Major Mangat ਦਾ ਪੋਡਕਾਸਟ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਆਦਰ ਸਤਿਕਾਰ ਨਾਲ ਅ, ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਜਿਹੜਾ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ, ਇਹ ਵਿਸ਼ਾ ਕਿਤਾਬਾਂ ਨਾਲ ਸੰਬੰਧਿਤ ਹੈ। ਅਸੀਂ ਦੇਖਦੇ ਹਾਂ ਕਿ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਬਾਰਜ਼ ਨੇ ਉਹ ਤਾਂ ਬਣਾਈਆਂ ਹੋਈਆਂ ਮਿਲ ਜਾਂਦੀਆਂ ਨੇ ਬੇਸਮੈਂਟ ਦੇ ਵਿੱਚ। ਅਸੀਂ ਬੜੇ ਚਾਅ ਨਾਲ ਆਏ ਮਹਿਮਾਨਾਂ ਨੂੰ ਦਿਖਾਉਂਦੇ ਹਾਂ ਕਿ ਦੇਖੋ ਸਾਡੀ ਬਾਰ ਕਿੰਨੀ ਸੋਹਣੀ ਹੈ, ਸਾਡੇ ਕੋਲ ਬ੍ਰਾਂਡ ਕਿੰਨੇ ਨੇ। ਤੇ ਲੇਕਿਨ ਜੇ ਕਿਸੇ ਪੰਜਾਬੀਆਂ ਦੇ ਘਰਾਂ ਚੋਂ ਤੁਸੀਂ ਬੁੱਕ ਸ਼ੈਲਫ ਲੱਭਣੀ ਹੋਵੇ, ਤੁਹਾਨੂੰ ਨਹੀਂ ਮਿਲਦੀ। ਈਵਨ ਇੱਕ ਕਿਤਾਬ ਨਹੀਂ ਮਿਲਦੀ। ਜੇ ਤੁਸੀਂ ਕਿਸੇ ਦੇ ਘਰ ਮਹਿਮਾਨ ਚਲੇ ਜਾਂਦੇ ਹੋ ਤੇ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆ ਰਹੀ, ਤੁਸੀਂ ਉਹਨਾਂ ਨੂੰ ਕਹਿੰਦੇ ਆ ਕੋਈ ਤੁਹਾਡੇ ਕੋਲ ਕੋਈ ਕਿਤਾਬ ਜਾਂ ਮੈਗਜ਼ੀਨ ਹੈ, ਤੇ ਉਹਨਾਂ ਨੂੰ ਨਹੀਂ ਲੱਭਦਾ, ਸਾਰਾ ਘਰ ਫਰੋਲਣ ਤੇ ਵੀ ਨਹੀਂ ਲੱਭਦਾ। ਸੋ ਇਹ ਹੈ ਹਾਲ, ਸੋ ਇਹ ਹੈ ਸਾਡਾ ਦੁਖਾਂਤ। ਤੇ ਜਿੱਥੇ ਤੱਕ ਮੇਰਾ ਖਿਆਲ ਹੈ, ਮੇਰਾ ਆਪਣੇ ਬਾਰੇ ਮੈਂ ਦੱਸ ਰਿਹਾ, ਸੋ ਮੇਰਾ ਜਿਹੜਾ ਵਾਹ ਹੈ ਉਹ ਬਚਪਨ ਤੋਂ ਹੀ ਕਿਤਾਬਾਂ ਨਾਲ ਹੈ। ਤੇ ਜਦੋਂ ਮੈਂ ਅਜੇ ਬਹੁਤ ਛੋਟਾ ਜਿਹਾ ਸੀਗਾ ਤਾਂ ਉਦੋਂ ਮੈਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਸੀ। ਮੈਂ ਆਪਣੇ ਨਾਨਕੇ ਪਿੰਡ ਰਹਿੰਦਾ ਸੀ। ਪਹਿਲਾਂ ਮੇਰੇ ਮਾਮਾ ਜੀ ਕੋਲ ਧਾਰਮਿਕ ਮੈਗਜ਼ੀਨ ਕੁਛ ਆਉਂਦੇ ਸੀ, ਕੁਛ ਕਿਤਾਬਾਂ ਸੀ, ਕੁਛ ਗ੍ਰੰਥ ਸੀਗੇ, ਉਹ ਮੈਂ ਪੜ੍ਹਨੇ ਸ਼ੁਰੂ ਕੀਤੇ। ਤੇ ਜਦੋਂ ਮੈਂ ਨੌਵੀਂ ਕਲਾਸ 'ਚ ਆਪਣੇ ਪਿੰਡ ਆ ਲੱਗਿਆ ਤਾਂ ਸਿਲੇਬਸ ਦੀਆਂ ਕਿਤਾਬਾਂ ਤੋਂ ਪ੍ਰਭਾਵਿਤ ਹੋ ਕੇ ਤਾਂ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਪਿਆ। ਪਹਿਲਾਂ ਦੋਸਤਾਂ ਤੋਂ ਲੈ ਲੈ ਕੇ ਕੁਛ ਨਾਵਲ ਪੜ੍ਹੇ, ਨਾਨਕ ਸਿੰਘ ਦੇ ਪੜ੍ਹੇ, ਜਸਵੰਤ ਕਮਲ ਦੇ ਪੜ੍ਹੇ। ਤੇ ਫਿਰ ਜਿਉਂ-ਜਿਉਂ ਇਹ ਸ਼ੌਕ ਸੀ ਡਿਵੈਲਪ ਹੁੰਦਾ ਗਿਆ ਤੇ ਲਿਖਣ ਦਾ ਸ਼ੌਕ ਵੀ ਨਾਲ ਲੱਗ ਗਿਆ। ਸੋ ਲਿਖਣ ਲਈ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਤੁਹਾਡੇ ਅੰਦਰ ਕੋਈ ਸਮੱਗਰੀ ਹੋਵੇਗੀ ਤਾਂ ਹੀ ਤੁਸੀਂ ਦੇ ਸਕਦੇ ਹੋ ਨਾ। ਜੇ ਤੁਹਾਡਾ ਆਪਣਾ ਅੰਦਰ ਹੀ ਖਾਲੀ ਹੈ ਤਾਂ ਤੁਸੀਂ ਪਬਲਿਕ ਨੂੰ ਜਾਂ ਪਾਠਕਾਂ ਨੂੰ ਕੀ ਦਵੋਗੇ? ਤਾਂ ਫਿਰ ਜਿਹੜਾ ਹੈਗਾ ਉਹ ਮੈਂ ਜਦੋਂ ਜਦੋਂ ਮੇਰਾ ਸ਼ੌਕ ਹੋਰ ਡਿਵੈਲਪ ਹੋ ਗਿਆ ਤੇ ਫਿਰ ਮੈਂ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਵੀ ਪੜ੍ਹਨੀਆਂ ਸ਼ੁਰੂ ਕੀਤੀਆਂ, ਜਿਨ੍ਹਾਂ ਦੇ ਵਿੱਚ ਰਸ਼ੀਅਨ ਲਿਟਰੇਚਰ ਵੀ ਸੀਗਾ। ਤਾਂ ਫਿਰ ਸੁਰਜੀਤ ਖੁਰਸ਼ੀਦੀ ਜੀ ਨੇ ਮੈਨੂੰ ਗਾਈਡ ਕੀਤਾ ਕਿ ਤੂੰ ਇਸ ਹਿਸਾਬ ਨਾਲ ਜੇ ਪੜ੍ਹੇਗਾ ਤਾਂ ਜਿਹੜਾ ਹੈਗਾ ਉਹ ਤੁਹਾਨੂੰ ਜ਼ਿਆਦਾ ਇਹਦਾ ਫਾਇਦਾ ਹੋਵੇਗਾ ਪੜ੍ਹਨ ਦਾ। ਸੋ ਇਸ ਪ੍ਰਕਾਰ ਮੈਂ ਮਹਿਸੂਸ ਕੀਤਾ ਕਿ ਕਿਤਾਬਾਂ ਮਨੁੱਖ ਦੀਆਂ ਸਭ ਤੋਂ ਵਧੀਆ ਦੋਸਤ ਨੇ।
ਕਿਤਾਬਾਂ ਮਨੁੱਖ ਦੇ ਨਾਲ ਨਾਲ ਚੱਲਦੀਆਂ ਨੇ। ਕਿਤਾਬਾਂ ਤੁਹਾਨੂੰ ਕਦੇ ਵੀ ਗਲਤ ਰਾਏ ਨਹੀਂ ਦਿੰਦੀਆਂ। ਕਿਤਾਬਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਤਬਦੀਲੀ ਲੈ ਕੇ ਆਉਂਦੀਆਂ ਨੇ। ਕਿਤਾਬਾਂ ਤੁਹਾਨੂੰ ਮੁਸ਼ਕਲਾਂ ਨਾਲ ਜੂਝਣਾ ਸਿਖਾਉਂਦੀਆਂ ਨੇ। ਕਿਤਾਬਾਂ ਤੁਹਾਡੇ ਨਾਲ ਜਦੋਂ ਹੁੰਦੀਆਂ ਨੇ ਨਾ, ਤੁਸੀਂ ਕਦੇ ਵੀ ਇਕੱਲੇ ਮਹਿਸੂਸ ਨਹੀਂ ਕਰਦੇ। ਜਿਵੇਂ ਮੈਂ ਆ, ਮੈਂ ਗੱਡੀ 'ਚ ਬੈਠਾ ਹਾਂ ਤਾਂ ਵੀ ਮੇਰੇ ਨਾਲ ਕਿਤਾਬ ਹੁੰਦੀ ਹੈ, ਜਹਾਜ਼ 'ਚ ਜਾਵਾਂ ਤਾਂ ਵੀ ਨਾਲ ਕਿਤਾਬ ਹੁੰਦੀ ਹੈ, ਸੌਵਾਂ ਤਾਂ ਵੀ ਨਾਲ ਕਿਤਾਬ ਹੁੰਦੀ ਹੈ। ਅਤੇ ਕਿਤਾਬ ਮੇਰੇ ਹਰ ਟਾਈਮ ਨਾਲ ਹੁੰਦੀ ਹੈ। ਮੈਂ ਕਿਤਾਬਾਂ ਨਾਲ ਗੱਲਾਂ ਕਰਦਾ ਹਾਂ, ਕਿਤਾਬਾਂ ਮੈਨੂੰ ਸਿਖਾਉਂਦੀਆਂ ਨੇ, ਕਿਤਾਬਾਂ ਮੈਨੂੰ ਛੋਟੇ ਜਿਹੇ ਬੱਚੇ ਵਾਂਗੂ ਉਂਗਲੀ ਫੜ ਕੇ ਤੁਰਨਾ ਸਿਖਾਉਂਦੀਆਂ ਨੇ। ਸੋ ਮੈਂ ਤੁਹਾਨੂੰ ਕਈ ਵਾਰ ਆਪਣੇ ਬਲੌਗ ਦੇ ਵਿੱਚ ਦਿਖਾਉਣਾ ਵੀ ਹਾਂ, ਤੁਸੀਂ ਦੇਖਦੇ ਹੋ ਕਿ ਮੇਰੇ ਕੋਲ ਕਿਤਾਬਾਂ ਦੀ ਕਿੰਨੀ ਕਲੈਕਸ਼ਨ ਹੈ। ਸੋ ਇਸ ਵਕਤ ਮੇਰੇ ਕੋਲ ਮੇਰਾ ਖਿਆਲ ਹੈ ਇੱਕ, ਦੋ, ਤਿੰਨ, ਚਾਰ, ਪੰਜ, ਛੇ ਸੈਲਫਾਂ ਮੇਰੇ ਸਾਹਮਣੇ ਪਈਆਂ ਨੇ, ਸੋ ਜਿਹੜੀਆਂ ਕਿਤਾਬਾਂ ਨਾਲ ਭਰੀਆਂ ਹੋਈਆਂ ਨੇ। ਅਤੇ ਥੱਲੇ ਮੇਰੇ ਗੈਸਟ ਰੂਮ ਦੇ ਵਿੱਚ ਕਾਫੀ ਵੱਡੀ ਸ਼ੈਲਫ ਹੈ, ਉਹ ਵੀ ਕਿਤਾਬਾਂ ਨਾਲ ਭਰੀ ਹੋਈ ਹੈ। ਬੇਸਮੈਂਟ 'ਚ ਦੋ ਤਿੰਨ ਸ਼ੈਲਫਾਂ ਨੇ, ਉਹ ਵੀ ਕਿਤਾਬਾਂ ਨਾਲ ਭਰੀਆਂ ਹੋਈਆਂ ਨੇ। ਮੇਰੇ ਕੋਲ ਇੰਗਲਿਸ਼ ਦੀਆਂ ਕਿਤਾਬਾਂ, ਪੰਜਾਬੀ ਦੀਆਂ ਕਿਤਾਬਾਂ, ਦੂਸਰੇ ਮੁਲਕਾਂ ਦਾ ਲਿਟਰੇਚਰ ਕਾਫੀ ਹੈ ਜੋ ਮੈਂ ਪੜ੍ਹਦਾ ਰਹਿੰਦਾ ਹਾਂ। ਦੋਸਤੋ, ਮੈਨੂੰ ਬਹੁਤੀਆਂ ਚੀਜ਼ਾਂ ਦੀ ਭੁੱਖ ਨਹੀਂ, ਨਾ ਮੇਰੇ ਬਾਹਲੇ ਸ਼ੌਂਕ ਨੇ। ਮੈਨੂੰ ਕਦੇ ਪੈਸੇ ਦੀ ਭੁੱਖ ਨਹੀਂ। ਤੁਸੀਂ ਹੈਰਾਨ ਹੋਵੋਗੇ ਕਿ ਮੈਂ ਆਪਣਾ ਅਕਾਊਂਟ ਦੇਖਦਾ ਹੀ ਨਹੀਂ ਕਿ ਉਹਦੇ 'ਚ ਕਿੰਨੇ ਪੈਸੇ ਹੈਗੇ ਆ। ਹਾਂ, ਲੋੜ ਹੁੰਦੀ ਹੈ, ਕੋਈ ਗਰੋਸਰੀ ਲੈਣੀ ਹੈ, ਕੋਈ ਚੀਜ਼ ਲੈਣੀ ਹੈ ਤਾਂ ਲੈ ਆਈਦੀ ਹੈ। ਅਤੇ ਮੈਨੂੰ ਕੱਪੜਿਆਂ ਦਾ ਕੋਈ ਸ਼ੌਂਕ ਨਹੀਂ, ਮੈਨੂੰ ਚੀਜ਼ਾਂ ਵਸਤਾਂ ਦਾ ਕੋਈ ਸ਼ੌਂਕ ਨਹੀਂ। ਅਤੇ ਸ਼ੌਕ ਕਾਹਦਾ? ਕਿਤਾਬਾਂ ਦਾ। ਇਕੱਲੀ ਕਿਤਾਬਾਂ ਦੀ ਭੁੱਖ ਇਹੋ ਜਿਹੀ ਹੈ ਜਿਹੜੀ ਕਦੇ ਵੀ ਪੂਰੀ ਨਹੀਂ ਹੁੰਦੀ। ਜੇ ਮੈਂ ਅੱਜ ਦਸ ਕਿਤਾਬਾਂ ਖਰੀਦੀਆਂ ਨੇ ਅਤੇ ਕੱਲ੍ਹ ਨੂੰ ਮੇਰੇ ਦਸ ਹੋਰ ਚੰਗੀਆਂ ਨਜ਼ਰੀਂ ਪੈ ਗਈਆਂ ਤਾਂ ਮੈਂ ਉਹ ਵੀ ਲੈ ਲੈਣੀਆਂ ਨੇ। ਕਿਤਾਬਾਂ ਮੈਨੂੰ ਕਿਤੋਂ ਵੀ ਮਿਲ ਜਾਵੇ ਚੰਗੀ ਕਿਤਾਬ ਤੇ ਉਹ ਮੈਂ ਨਹੀਂ ਛੱਡਦਾ, ਉਹ ਕਿਤਾਬਾਂ ਮੈਂ ਖਰੀਦ ਲੈਂਦਾ ਹਾਂ। ਸੋ ਇਹ ਜਿਹੜਾ ਹੈਗਾ ਕਿਤਾਬਾਂ ਦਾ ਸਾਥ ਹੈ। ਅਤੇ ਮੈਂ ਚਾਹੁੰਦਾ ਕਿ ਸਾਡੇ ਵਿੱਚ ਜਿਹੜਾ ਬੁੱਕ ਕਲਚਰ ਹੈ, ਕਿਤਾਬ ਦਾ ਕਲਚਰ ਹੈ, ਉਹ ਪੈਦਾ ਹੋਵੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਦੱਸੂੰਗਾ। ਸੋ ਆਪਾਂ ਜੇ ਕੋਈ ਇਸ ਤਰ੍ਹਾਂ ਦਾ ਗਰੁੱਪ ਬਣਾ ਸਕਦੇ ਹਾਂ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਮੈਂ ਬਰੈਂਪਟਨ ਦੇ ਵਿੱਚ ਰਹਿੰਦਾ ਹਾਂ, ਤਾਂ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਜੇ ਕੋਈ ਆਪਾਂ ਇਸ ਤਰ੍ਹਾਂ ਦਾ ਗਰੁੱਪ ਬਣਾ ਸਕੀਏ ਵੀ ਆਪਾਂ ਟਿਮ ਹਾਰਟਨ 'ਤੇ ਜਾਂ ਕਿਸੇ ਕੌਫੀ 'ਤੇ ਬੈਠ ਕੇ ਕਿਸੇ ਕਿਤਾਬ 'ਤੇ ਡਿਸਕਸ਼ਨ ਕਰ ਸਕੀਏ, ਨਵੀਆਂ ਆਈਆਂ ਕਿਤਾਬਾਂ ਦੀ ਚਰਚਾ ਕਰ ਸਕੀਏ, ਮੈਗਜ਼ੀਨਾਂ ਦੇ ਵਿੱਚ ਲੱਗੇ ਆਰਟੀਕਲਾਂ ਦੀ ਚਰਚਾ ਕਰ ਸਕੀਏ, ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਤਾਂ ਇਸ ਦੇ ਨਾਲ ਨਾਲ ਮੈਂ ਇਹ ਵੀ ਚਾਹੁੰਦਾ ਕਿ ਅਸੀਂ ਕਿਸ ਤਰ੍ਹਾਂ ਦੀ ਕਲੱਬ ਬਣਾਈਏ, ਕੁਛ ਇਸ ਤਰ੍ਹਾਂ ਦੇ ਦੋਸਤ ਮਿੱਤਰ ਇਕੱਠੇ ਹੋਈਏ ਪੱਚੀ, ਤੀਹ, ਪੰਜਾਹ, ਅਤੇ ਅਸੀਂ ਕਿਤਾਬਾਂ ਦਾ ਆਦਾਨ ਪ੍ਰਦਾਨ ਕਰੀਏ। ਜਿਹੜੀਆਂ ਕਿਤਾਬਾਂ ਮੈਂ ਪੜ੍ਹ ਲਈਆਂ ਉਹ ਮੈਂ ਕਿਸੇ ਹੋਰ ਨੂੰ ਦੇਵਾਂ ਅਤੇ ਜਿਹੜੀਆਂ ਮੈਂ ਨਹੀਂ ਪੜ੍ਹੀਆਂ ਉਹ ਮੈਂ ਉਸ ਤੋਂ ਲੈ ਲਵਾਂ। ਸੋ ਇਹ ਜਿਹੜਾ ਕਿਤਾਬਾਂ ਦਾ ਆਦਾਨ ਪ੍ਰਦਾਨ ਹੁੰਦਾ ਰਹੇ। ਅਤੇ ਨਾਲ ਮੈਂ ਇੱਕ ਚੀਜ਼ ਇਹ ਵੀ ਦੱਸਾਂ ਕਿ ਮੇਰੇ ਦੋਸਤ ਨੇ ਕਿਸੇ ਨੇ ਦੱਸਿਆ ਸੀ ਕਿ ਹਿੰਦੀ ਦੇ ਵਿੱਚ ਤੇ ਇਸੇ ਤਰ੍ਹਾਂ ਦਾ ਮਤਲਬ ਕੋਈ ਕਲੱਬ ਹੈਗਾ, ਉਹਦੇ ਵਿੱਚ ਚਾਲੀ ਪੰਜਾਹ ਦੋਸਤ ਨੇ, ਸ਼ਾਇਦ ਜ਼ਿਆਦਾ ਨੇ, ਸ਼ਾਇਦ ਹੰਡਰਡ ਹੋਣ। ਤੇ ਜਦੋਂ ਵੀ ਕਿਸੇ ਲੇਖਕ ਦੀ ਕਿਤਾਬ ਆਉਂਦੀ ਹੈ, ਜਿਵੇਂ ਮੇਰੀ ਕਹਾਣੀਆਂ ਦੀ ਕਿਤਾਬ ਆਈ, ਤਾਂ ਉਹ ਜਿਹੜੇ ਗਰੁੱਪ ਦੇ ਬੰਦੇ ਨੇ ਉਹਨਾਂ ਨੇ ਦਸ ਦਸ ਪੰਦਰਾਂ ਪੰਦਰਾਂ ਡਾਲਰ ਦੀ ਕਿਤਾਬ ਉਹ ਰਾਈਟ ਵੇ ਖਰੀਦ ਲੈਣੀ ਹੈ। ਤੇ ਜੇ ਤੁਹਾਡੀ ਸੌ ਡੇਢ ਸੌ ਕਿਤਾਬ ਚਲੀ ਗਈ ਤੇ ਤੁਹਾਡੀ ਕਿਤਾਬ ਦਾ ਖਰਚਾ ਨਿਕਲਿਆ ਆ, ਤੁਹਾਨੂੰ ਹੌਸਲਾ ਵੀ ਮਿਲ ਗਿਆ ਅਗਲੀ ਕਿਤਾਬ ਛਪਾਉਣ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇਸ ਤਰ੍ਹਾਂ ਦਾ ਕੁਛ ਜ਼ਰੂਰ ਕਰੀਏ। ਸੋ ਮੈਨੂੰ ਪਤਾ ਹੈ ਸਾਡੇ ਸਾਹਿਤਕਾਰ ਨੇ ਜਿਹੜੇ, ਉਹ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਘੱਟ ਦਿਲਚਸਪੀ ਲੈਂਦੇ ਨੇ। ਈਵਨ ਜੇ ਮੈਂ ਸਾਹਿਤ 'ਤੇ ਕੋਈ ਬਲੌਗ ਵੀ ਬਣਾਉਂਗਾ ਤਾਂ ਉਹਨਾਂ ਨੇ ਨਹੀਂ ਦੇਖਣਾ, ਤਾਂ ਉਹਨਾਂ ਨੇ ਮਤਲਬ ਇਗਨੋਰੈਂਸ ਜ਼ਾਹਰ ਕਰਨੀ ਹੈ ਕਿ ਸਾਨੂੰ ਤਾਂ ਪਤਾ ਹੀ ਨਹੀਂ ਕਿ ਤੇਰਾ ਕੋਈ ਚੈਨਲ ਆਉਂਦਾ ਜਾਂ ਤੂੰ ਕੋਈ ਗੱਲ ਕਰਦਾ। ਤੇ ਪਤਾ ਕਾਹਦਾ? ਤੇ ਜਿਹੜੀਆਂ ਚੀਜ਼ਾਂ ਕੋਈ ਹੋਰ ਕੋਈ ਮਾੜੀ ਗੱਲ ਹੋ ਜਾਵੇ ਹੋਰ, ਉਹਨਾਂ ਸਾਰੀਆਂ ਚੀਜ਼ਾਂ ਦਾ ਪਤਾ ਹੈ ਕਿ ਕੌਣ ਮਾੜਾ ਗੀਤ ਰਿਕਾਰਡ ਕਰਾਉਂਦਾ ਹੈ। ਤੇ ਮੈਂ ਜੇ ਇਸ ਚੈਨਲ ਤੇ ਕੋਈ ਇਸ ਤਰ੍ਹਾਂ ਦੀ ਮਿਸਟੇਕ ਕਰ ਦੇਵਾਂ, ਮੈਂ ਕਿਸੇ ਕਿਤਾਬ ਦਾ ਗਲਤ ਨਾਂ ਲੈ ਜਾਵਾਂ, ਕਿਸੇ ਰਾਈਟਰ ਦਾ ਗਲਤ ਨਾਂ ਲੈ ਜਾਵਾਂ, ਫਿਰ ਸਭ ਨੂੰ ਪਤਾ ਹੈ। ਫਿਰ ਉਸੇ ਵਕਤ ਤੁਹਾਨੂੰ ਫੋਨ ਫੋਨ ਆਉਣੇ ਸ਼ੁਰੂ ਹੋ ਜਾਣਗੇ ਕਿ ਤੂੰ ਆਹ ਕਹਿ ਦਿੱਤਾ, ਤੂੰ ਉਹ ਕਹਿ ਦਿੱਤਾ। ਇਹਦਾ ਮਤਲਬ ਇਹ ਦੇ ਇਹਦਾ ਮਤਲਬ ਇਹ ਹੈ ਕਿ ਅਸੀਂ ਦੇਖਦੇ ਤਾਂ ਹਾਂ, ਅਸੀਂ ਦੂਸਰੇ ਬਾਰੇ ਜਾਣਨਾ ਵੀ ਚਾਹੁੰਦੇ ਹਾਂ, ਪਰ ਅਸੀਂ ਮਚਲੇ ਬਣ ਜਾਂਦੇ ਹਾਂ ਤਾਂ ਕਿ ਕਿਸੇ ਬੰਦੇ ਨੂੰ ਇੰਪੋਰਟੈਂਸ ਨਾ ਦੇਣੀ ਪੈ ਜਾਵੇ ਜਾਂ ਕਿਸੇ ਬੰਦੇ ਨੂੰ ਕੋਈ ਉਹਦੀ ਗੱਲ ਦੇ ਵਿੱਚ ਕੋਈ ਉਹਨੂੰ ਚੰਗੀ ਰਾਏ ਨਾ ਦੇਣੀ ਪੈ ਜਾਵੇ। ਸੋ ਇਸ ਕਰਕੇ ਅਸੀਂ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਪਾਸਾ ਵੱਟ ਲੈਂਦੇ ਹਾਂ। ਅਸੀਂ ਤਾਂ ਟੈਲੀਵਿਜ਼ਨ ਵੀ ਕੀਤਾ, ਬਹੁਤ ਬਹੁਤ ਲੰਬਾ ਟਾਈਮ ਕੀਤਾ ਔਰ ਸਾਹਿਤਕ ਪ੍ਰੋਗਰਾਮ ਕਰਦੇ ਸੀ, ਸਾਰੇ ਸਾਹਿਤਕਾਰਾਂ ਦੀਆਂ ਮੁਲਾਕਾਤਾਂ ਕਰਦੇ ਸੀ। ਈਵਨ ਜਿਹੜੇ ਸਾਨੂੰ ਨਹੀਂ ਵੀ ਪਸੰਦ ਕਰਦੇ ਸੀ, ਉਹਨਾਂ ਦੀਆਂ ਵੀ ਮੁਲਾਕਾਤਾਂ ਕਰਦੇ ਸੀ, ਉਹਨਾਂ ਦੀ ਸਾਹਿਤ ਦੀ ਗੱਲ ਕਰਦੇ ਸੀ। ਲੇਕਿਨ ਜਦੋਂ ਕਦੇ ਮਿਲੀਦਾ ਸੀ ਤਾਂ ਉਹਨਾਂ ਨੂੰ ਪੁੱਛੀਦਾ ਸੀ ਵੀ ਤੂੰ ਆਹ ਪ੍ਰੋਗਰਾਮ ਦੇਖਿਆ? ਉਹ ਕਹਿੰਦੇ ਸੀ ਅੱਛਾ ਤੁਹਾਡਾ ਕੋਈ ਪ੍ਰੋਗਰਾਮ ਆਉਂਦਾ, ਸਾਨੂੰ ਤਾਂ ਪਤਾ ਹੀ ਨਹੀਂ ਵੀ ਤੁਸੀਂ ਕਿਹੜੀ ਦੁਨੀਆ 'ਚ ਰਹਿੰਦੇ ਆ। ਠੀਕ ਹੈ, ਤੁਹਾਨੂੰ ਆਪਣੇ ਸਾਹਿਤ ਦੇ ਵਿੱਚ, ਆਪਣੀਆਂ ਕਹਾਣੀਆਂ ਦੇ ਵਿੱਚ ਤੁਸੀਂ ਕਹਿੰਦੇ ਹੋ ਸਾਨੂੰ ਦੁਨੀਆ ਭਰ ਦਾ ਪਤਾ ਹੈ, ਲੇਕਿਨ ਤੁਹਾਨੂੰ ਆਪਣੇ ਆਲੇ ਦੁਆਲੇ ਤੁਹਾਡੇ ਨਾਕੇ ਹੇਠਾਂ ਕੀ ਹੁੰਦਾ, ਕੌਣ ਕੋਈ ਸਾਹਿਤਕ ਪ੍ਰੋਗਰਾਮ ਕਰਦਾ, ਕਿੱਥੇ ਕੀ ਹੁੰਦਾ, ਉਹ ਤੁਹਾਨੂੰ ਪਤਾ ਨਹੀਂ ਹੈਗਾ। ਸੋ ਇਹ ਆਪਾਂ ਗੱਲਾਂ ਕਰਦੇ ਹਾਂ ਤੇ ਅਸੀਂ ਜਾਣ ਕੇ ਜਿਹੜਾ ਹੈਗਾ ਉਹ ਮਾਹੌਲ ਨੂੰ ਠੀਕ ਨਹੀਂ ਹੋਣ ਦੇਣਾ ਚਾਹੁੰਦੇ। ਅਸਲੀ ਮਸਲੇ ਬਣ ਮਚਲੇ ਬਣ ਜਾਂਦੇ ਹਾਂ, ਘੇਸਲਾਂ ਵੱਟ ਜਾਂਦੇ ਹਾਂ ਤੇ ਡਬਲ ਫੇਸ ਲਗਾ ਲੈਂਦੇ ਹਾਂ। ਕਿਹੜੇ ਬੰਦੇ ਨੂੰ ਕਿੱਥੇ ਬੁਲਾਉਣਾ ਹੈ, ਕਿਹੜੇ ਨੂੰ ਕਿੱਥੇ ਨਹੀਂ ਬੁਲਾਉਣਾ। ਕਿਤੇ ਹੋਰ ਮਿਲੋਗੇ ਤਾਂ ਉਹੀ ਬੰਦਾ ਤੁਹਾਨੂੰ ਭੱਜ ਕੇ ਮਿਲੂਗਾ। ਕਿਸੇ ਸਾਹਿਤਕ ਸਮਾਗਮ ਤੇ ਉੱਥੇ ਮਿਲੋਗੇ ਜਿੱਥੇ ਉਸ ਦਾ ਕੋਈ ਮਤਲਬ ਵੱਡਾ ਬੰਦਾ ਮਤਲਬ ਉੱਥੇ ਖੜਾ ਹੋਵੇ ਜਿਹੜਾ ਤੁਹਾਨੂੰ ਪਸੰਦ ਨਹੀਂ ਕਰਦਾ, ਤੇ ਫਿਰ ਤੁਹਾਨੂੰ ਬੁਲਾਉਣਗੇ ਹੀ ਨਹੀਂ, ਪਰੇ ਨੂੰ ਮੂੰਹ ਕਰਕੇ ਲੰਘ ਜਾਣਗੇ। ਸੋ ਇਹ ਚੀਜ਼ਾਂ ਨੇ। ਸੋ ਦੋਸਤੋ, ਜਿਹੜੀਆਂ ਕਿਤਾਬਾਂ ਨੇ, ਮਤਲਬ ਕਿਤਾਬਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਜੈਲਸੀ ਨਹੀਂ ਹੁੰਦੀ, ਉਹਨਾਂ ਦੇ ਵਿੱਚ ਈਰਖਾ ਸਾੜਾ ਨਹੀਂ ਹੁੰਦਾ, ਉਹ ਤੁਹਾਨੂੰ ਕੋਈ ਗਲਤ ਗਾਈਡ ਨਹੀਂ ਕਰਦੀਆਂ, ਕਿਤਾਬਾਂ ਦੇ ਡਬਲ ਫੇਸ ਨਹੀਂ ਹੁੰਦੇ ਲੇਖਕਾਂ ਵਾਂਗੂ। ਸੋ ਇਸ ਕਰਕੇ ਜਿਹੜਾ ਕਿਤਾਬਾਂ ਦਾ ਸਾਥ ਹੈ ਉਹੀ ਤੁਹਾਡਾ ਅਸਲ ਸਾਥ ਹੈ, ਕਿਤਾਬਾਂ ਤੁਹਾਡੀਆਂ ਅਸਲ ਦੋਸਤ ਨੇ। ਤੋ ਇਹ ਤਾਂ ਗੱਲ ਸੀ ਕਿਤਾਬਾਂ ਦੀ। ਸੋ ਕਿਤਾਬਾਂ ਅੱਜ ਆਪਾਂ ਹੋਰ ਲੈਣ ਜਾਣਾ, ਕਿੱਥੋਂ ਲੈਣ ਜਾਣਾ ਹੈ? ਤਾਂ ਸਾਡੇ ਇੱਥੇ ਸ਼ਹਿਰ ਦੇ ਵਿੱਚ ਚੇਤਨਾ ਪ੍ਰਕਾਸ਼ਨ ਤੋਂ ਸਤੀਸ਼ ਗੁਲਾਟੀ ਜੀ ਆਉਂਦੇ ਹੁੰਦੇ ਨੇ।
ਤੇ ਉਹਨਾਂ ਨੇ ਇਸ ਵਾਰ ਜਿਹੜੀ ਕਿਤਾਬਾਂ ਦੀ ਸੇਲ ਹੈ ਉਹ ਸੱਤਰ ਪੰਜਾਹ ਟੈਲਫੋਰਡ ਰੋਡ ਤੇ ਬਣਿਆ ਹੋਇਆ ਹੈ ਇੱਕ ਜਗ੍ਹਾ, ਜਦ ਤੁਸੀਂ ਜਾਓਗੇ ਬੜੀ ਆਸਾਨੀ ਨਾਲ ਲੱਭ ਜਾਣੀ ਹੈ। ਤੇ ਉੱਥੇ ਲੱਗੀ ਹੋਈ ਆ, ਉਹ ਕਾਫੀ ਸਾਰੀਆਂ ਕਿਤਾਬਾਂ ਲੈ ਕੇ ਆਏ ਨੇ। ਉਹਨਾਂ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਨਾਵਲ, ਕਹਾਣੀਆਂ, ਸਵੈ ਜੀਵਨੀਆਂ, ਹੋਰ ਸਫ਼ਰਨਾਮੇ, ਬਹੁਤ ਸਾਰੀਆਂ ਕਿਤਾਬਾਂ ਨੇ। ਤੁਸੀਂ ਉੱਥੇ ਜਾਓ ਤਾਂ ਕਿਤਾਬਾਂ ਨੇ ਜਿਹੜੀਆਂ ਤੁਸੀਂ ਜਿਸ ਤਰ੍ਹਾਂ ਦੀਆਂ ਵੀ ਪਸੰਦ ਕਰਦੇ ਹੋ ਚੁਣ ਕੇ ਲਿਆਓ। ਸੋ ਆ ਪ੍ਰੋਗਰਾਮ ਤੋਂ ਬਾਅਦ ਮੈਂ ਤੁਹਾਨੂੰ ਉੱਥੇ ਲੈ ਕੇ ਜਾਣਾ, ਉੱਥੇ ਮੈਂ ਤੁਹਾਨੂੰ ਕਿਤਾਬਾਂ ਵੀ ਦਿਖਾਊਂਗਾ। ਜੇ ਵਕਤ ਮਿਲਿਆ ਤਾਂ ਸਤੀਸ਼ ਗੁਲਾਟੀ ਜੀ ਨਾਲ ਥੋੜ੍ਹੀ ਬਹੁਤੀ ਗੱਲਬਾਤ ਵੀ ਆਪਾਂ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਵੀ ਕੁਛ ਨਾ ਕੁਛ, ਤੇ ਤੁਸੀਂ ਜਾਣਾ ਜ਼ਰੂਰ ਹੈ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਫਿਰ ਆਪਣੇ ਆ ਕੇ ਪ੍ਰਭਾਵ ਦਊਂ ਕਿ ਮੈਨੂੰ ਕਿਸ ਤਰ੍ਹਾਂ ਦਾ ਲੱਗਿਆ। ਤੇ ਇੱਕ ਚੀਜ਼ ਮੈਂ ਦੱਸ ਦਿੰਦਾ ਕਿ ਜੇ ਜੇ ਤੁਸੀਂ ਮੇਰਾ ਪ੍ਰੋਗਰਾਮ ਦੇਖ ਕੇ ਜਾਓਗੇ ਤਾਂ ਮੈਨੂੰ ਆ ਕੇ ਬਲੇਮ ਨਾ ਕਰਿਓ ਕਿ ਤੂੰ ਸਾਨੂੰ ਭੇਜਿਆ ਸੀ ਉੱਥੇ ਕਿਤਾਬਾਂ ਚੰਗੀਆਂ ਨਹੀਂ ਸੀ। ਮੇਰਾ ਕੰਮ ਹੈ ਤੁਹਾਨੂੰ ਸੂਚਨਾ ਦੇਣਾ, ਤੁਹਾਡਾ ਕੰਮ ਹੈ ਉੱਥੇ ਜਾ ਕੇ ਕਿਤਾਬਾਂ ਸਿਲੈਕਟ ਕਰਨੀਆਂ। ਪਹਿਲਾਂ ਆਪਣੇ ਮਨ 'ਚ ਵਿਚਾਰ ਬਣਾ ਕੇ ਜਾਓ, ਤੁਸੀਂ ਹਿਸਟਰੀ ਪੜ੍ਹਨੀ ਚਾਹੁੰਦੇ ਹੋ, ਤੁਸੀਂ ਸਵੈ ਜੀਵਨੀਆਂ ਪੜ੍ਹਨਾ ਚਾਹੁੰਦੇ ਹੋ, ਸਫ਼ਰਨਾਮੇ ਪੜ੍ਹਨੇ ਚਾਹੁੰਦੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਕਿਤਾਬ ਕਿਸ ਤਰ੍ਹਾਂ ਦੀ ਹੈ। ਮੈਂ ਇੱਕਦਮ ਕਿਤਾਬ ਨਹੀਂ ਖਰੀਦ ਲੈਂਦਾ, ਮੈਂ ਪਹਿਲਾਂ ਉਸ ਕਿਤਾਬ ਦੇ ਰਿਵਿਊ ਪੜ੍ਹਦਾ ਹਾਂ, ਚਰਚਾ ਸੁਣਦਾ ਹਾਂ, ਮੈਨੂੰ ਪਤਾ ਲੱਗਦਾ ਹੈ, ਮੈਂ ਉਹਨੂੰ ਫਰੋਲ ਕੇ ਦੇਖਦਾ ਹਾਂ ਤੇ ਜੇ ਮੈਨੂੰ ਕਿਤਾਬ ਚੰਗੀ ਲੱਗਦੀ ਹੈ ਤਾਂ ਹੀ ਖਰੀਦਦਾ ਹਾਂ। ਵੀਹ ਪੰਦਰਾਂ ਵੀਹ ਡਾਲਰ ਦੀ ਇੱਕ ਕਿਤਾਬ ਹੁੰਦੀ ਹੈ, ਜੇ ਤੁਸੀਂ ਦਸ ਕਿਤਾਬਾਂ ਲੈਣੀਆਂ ਨੇ ਤੁਹਾਡਾ ਬਜਟ ਹੈ ਜਿਹੜਾ ਉਹ ਉਹ ਕਾਫੀ ਮਤਲਬ ਜਿੱਦਾਂ ਇੱਧਰ ਉੱਧਰ ਹੋ ਜਾਂਦਾ। ਸੋ ਕਿਤਾਬ ਹੈ ਜਿਹੜੀ ਤੁਸੀਂ ਉਹ ਚੂਜ਼ ਕਰਕੇ ਲੈਣੀ ਹੈ। ਤੇ ਚਲੋ ਫਿਰ ਚੱਲਦੇ ਹਾਂ ਉੱਥੇ, ਤੇ ਉੱਥੋਂ ਮੈਂ ਤੁਹਾਨੂੰ ਦਿਖਾਉਣਾ ਟੈਲੀਫੋਨ ਰੋਡ ਤੋਂ ਕਿ ਕਿਸ ਤਰ੍ਹਾਂ ਕਿਤਾਬਾਂ ਦੀ ਸੇਲ ਚੱਲ ਰਹੀ ਹੈ, ਸੋ ਕਿਸ ਤਰ੍ਹਾਂ ਦੀਆਂ ਕਿਤਾਬਾਂ ਨੇ, ਤਾਂ ਫਿਰ ਤੁਹਾਨੂੰ ਉਹ ਤੋਂ ਬਾਅਦ ਗੱਲ ਕਰਦੇ ਹਾਂ। ਹਾਂਜੀ, ਤੋਂ ਗੁਲਾਟੀ ਸਾਹਿਬ, ਹੁਣ ਤੱਕ ਜਿਹੜੀਆਂ ਕਿੰਨੀਆਂ ਪ੍ਰਦਰਸ਼ਨੀਆਂ ਨੇ ਉਹ ਉੱਤਰੀ ਅਮਰੀਕਾ ਦੇ ਵਿੱਚ ਲੱਗ ਚੁੱਕੀਆਂ ਨੇ?
ਹਾਂਜੀ, ਇਹ ਮੈਂ ਇਸ ਸਾਲ ਮਾਰਚ ਤੋਂ ਸ਼ੁਰੂ ਕੀਤਾ ਸੀ ਜੀ। ਪਹਿਲਾਂ ਤਿੰਨ ਕੁ ਦਿਨ ਅਸੀਂ ਸੈਕਰਾਮੈਂਟੋ ਲਾਈ, ਫਿਰ ਸਰੀ ਦੇ ਵਿੱਚ ਨਗਰ ਕੀਰਤਨ ਤੇ ਬਹੁਤ ਵੱਡੀ ਪੁਸਤਕ ਪ੍ਰਦਰਸ਼ਨੀ ਸੀ ਜਿਹੜੀ ਦੋ ਦਿਨ ਦੀ, ਫਿਰ ਕਲੋਨੇ ਸੀ ਦੋ ਦਿਨ ਦੀ, ਫਿਰ ਸਿਆਟਲ ਸੀ ਨਗਰ ਕੀਰਤਨ ਤੇ।
ਹਾਂਜੀ। ਹਾਂਜੀ।
ਸਿਆਟਲ ਤੋਂ ਬਾਅਦ ਫਿਰ ਤੇਰਾਂ ਦਿਨ ਦਾ ਬੁੱਕ ਫੇਅਰ ਸਾਡਾ ਲੱਗਿਆ ਐਡਮਿੰਟਨ, ਫਿਰ ਸੱਤ ਦਿਨ ਸੈਸਕਾਟੂਨ, ਸੱਤ ਦਿਨ ਵਿਨੀਪੈਗ, ਫਿਰ ਦਸ ਕੁ ਦਿਨ ਕੈਲਗਰੀ, ਫਿਰ ਐਬਸਫੋਰਡ ਲੱਗਦਾ ਰਿਹਾ। ਹੁਣ ਪਿਛਲੇ ਬਾਰਾਂ ਦਿਨ ਤੋਂ ਇੱਥੇ ਅਸੀਂ ਟੋਰਾਂਟੋ 'ਚ ਹੈ, ਮਿਸੀਸਾਗਾ 'ਚ ਹੈ, ਔਰ ਜਿਹੜਾ ਸਤਾਈ ਤਰੀਕ ਤੱਕ ਚੱਲਣਾ।
ਹਾਂਜੀ।
ਇਸ ਤੋਂ ਬਾਅਦ ਫਿਰ ਸਾਡਾ ਇੱਕ ਤਰੀਕ ਤੋਂ ਇੱਕ ਸਤੰਬਰ ਨੂੰ ਬਹੁਤ ਵੱਡਾ ਇੱਕ ਸਮਾਗਮ ਹੋ ਰਿਹਾ ਸਿਆਟਲ ਦੇ ਵਿੱਚ, ਉੱਥੇ ਲਾ ਰਹੇ ਹਾਂ। ਤੇ ਫਿਰ ਨਵੰਬਰ ਦੇ ਵਿੱਚ ਬੇਕਰਸਫੀਲਡ, ਫਰੈਜ਼ਨੋ, ਯੂਬਾ ਸਿਟੀ, ਫਰੀਮੌਂਟ, ਉੱਥੇ ਲਗਾਤਾਰ ਚਾਰ ਹਫ਼ਤੇ ਪੁਸਤਕ ਪ੍ਰਦਰਸ਼ਨੀਆਂ ਰਹਿਣਗੀਆਂ। ਇਨ ਬਿਟਵੀਨ ਮੈਂ ਇੰਡੀਆ ਵੀ ਹੋਵਾਂਗਾ ਡੇਢ ਦੋ ਮਹੀਨੇ, ਤੇ ਇਹ ਸਾਰਾ ਸਾਲ ਇਹ ਚੱਲਦਾ ਰਹਿੰਦਾ ਜੀ ਕਿਤੇ ਨਾ ਕਿਤੇ ਬੁੱਕ ਫੇਅਰ।
ਹਾਂਜੀ, ਸੋ ਦਰਸ਼ਕੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ, ਤੁਹਾਡੇ ਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਜਦੋਂ ਪੰਜਾਬ ਜਾਂਦੇ ਨੇ ਤਾਂ ਉਹ ਪੁਸਤਕਾਂ ਲੈ ਕੇ ਆਉਂਦੇ ਨੇ, ਤਾਂ ਸਮੱਸਿਆ ਇਹ ਹੁੰਦੀ ਹੈ
ਹਾਂ, ਤੁਸੀਂ ਕਰ ਲਓ ਚੇਅਰ ਇੱਧਰ
ਕਿ ਜਹਾਜ਼ ਦੇ ਵਿੱਚ ਤੁਸੀਂ ਇੰਨਾ ਵਜ਼ਨ ਜਿਹੜਾ ਹੈਗਾ ਉਹ ਨਹੀਂ ਲੈ ਕੇ ਆ ਸਕਦੇ, ਪੰਜ ਚਾਰ ਕਿਤਾਬਾਂ ਹੀ ਲੈ ਕੇ ਆ ਸਕਦੇ ਹੋ। ਸੋ ਇੱਥੇ ਹੁਣ ਕਿਤਾਬਾਂ ਤੁਹਾਡੇ ਘਰ 'ਚ ਆਈਆਂ ਹੋਈਆਂ ਨੇ ਅਤੇ ਤੁਸੀਂ ਇਹ ਖਰੀਦ ਸਕਦੇ ਹੋ। ਅਤੇ ਤੁਹਾਨੂੰ ਪਤਾ ਹੀ ਹੈ ਕਿ ਜੇ ਤੁਹਾਡੇ ਕੋਲ ਕਿਤਾਬਾਂ ਹੋਣ ਤਾਂ ਵਕਤ ਹੈ ਤੁਹਾਡਾ ਜਿਹੜਾ ਉਹ ਸੌਖਾ ਨਿਕਲ ਜਾਂਦਾ। ਸੋ ਗੁਲਾਟੀ ਸਾਹਿਬ, ਇਹ ਤੋਂ ਬਾਅਦ ਇੱਕ ਸਭ ਇੱਕ ਪ੍ਰਦਰਸ਼ਨੀ ਹੋਰ ਹੈ ਇਹ ਤੋਂ ਬਾਅਦ?
ਹਾਂ, ਇਸ ਤੋਂ ਬਾਅਦ ਇੱਕ ਤਰੀਕ ਨੂੰ ਮੇਰੀ ਬਹੁਤ ਵੱਡੀ ਪ੍ਰਦਰਸ਼ਨੀ ਹੈ ਸਿਆਟਲ ਔਰ ਛੇ ਤਰੀਕ ਨੂੰ ਐਵਰੇਟ, ਉੱਥੇ ਸਿਆਟਲ ਦੇ ਨਾਲ ਹੀ, ਕਿਉਂਕਿ ਰਾਣਾ ਰਣਵੀਰ ਦਾ ਪਲੇ ਹੋ ਰਿਹਾ ਉੱਥੇ।
ਹਾਂਜੀ।
ਉਹ ਦੋ ਐਗਜ਼ੀਬਿਸ਼ਨਾਂ ਤੋਂ ਬਾਅਦ ਮੈਂ ਤਾਂ ਇੰਡੀਆ ਹੋਵਾਂਗਾ, ਲੇਕਿਨ ਬਾਕੀ ਮੇਰਾ ਸਟਾਫ ਉੱਥੇ ਐਗਜ਼ੀਬਿਸ਼ਨ ਲਾਉਂਦਾ ਰਹੇਗਾ, ਵਿੱਚ ਐਬਸਫੋਰਡ ਵੀ ਹੈ, ਸਰੀ ਵੀ ਹੈ।
ਹਾਂਜੀ
ਤੇ ਬਾਕੀ ਨਵੰਬਰ ਦੇ ਵਿੱਚ ਮੇਰੀਆਂ ਫਿਰ ਐਗਜ਼ੀਬਿਸ਼ਨ ਹੈਗੀਆਂ ਚਾਰ ਜਗ੍ਹਾ ਤੇ, ਉਹ ਹੈਗੀਆਂ ਕੈਲੀਫੋਰਨੀਆ ਦੇ ਵਿੱਚ।
ਹਾਂਜੀ। ਸੋ ਦੋਸਤੋ, ਇੱਥੇ ਤੁਹਾਨੂੰ ਹਰ ਰਾਈਟਰ ਦੀ ਕਿਤਾਬ ਹੈ ਜਿਹੜੀ ਹਰ ਪੰਜਾਬੀ ਲੇਖਕ ਦੀ, ਇੰਗਲਿਸ਼ ਦੀਆਂ ਵੀ ਨੇ ਅਤੇ ਹਿੰਦੀ ਦੀਆਂ ਵੀ ਨੇ, ਤੁਹਾਨੂੰ ਇੱਥੋਂ ਮਿਲ ਜਾਂਦੀਆਂ ਨੇ। ਅਤੇ ਤੁਸੀਂ ਸੋਚ ਕੇ ਆ ਸਕਦੇ ਹੋ, ਤੁਸੀਂ ਗੁਲਾਟੀ ਸਾਹਿਬ ਨੂੰ ਫੋਨ ਕਰ ਸਕਦੇ ਹੋ ਅਤੇ ਮੈਂ ਤੁਹਾਨੂੰ ਇਹ ਪੁਸਤਕਾਂ ਦਿਖਾਉਣਾ ਵੀ ਆ ਅਤੇ ਨਾਲ ਦੀ ਨਾਲ ਆਪਾਂ ਗੱਲ ਵੀ ਕਰਾਂਗੇ, ਕਿਉਂਕਿ ਇੱਥੇ ਕਾਫੀ ਸਾਰੇ ਪਾਠਕ ਇੱਥੇ ਪਹੁੰਚੇ ਵੀ ਹੋਏ ਨੇ ਅਤੇ ਜਿਨ੍ਹਾਂ ਨੇ ਕਿਤਾਬਾਂ ਲੈਣੀਆਂ ਨੇ। ਸੋ ਆਪਾਂ ਗੁਲਾਟੀ ਸਾਹਿਬ ਦਾ ਵੀ ਜ਼ਿਆਦਾ ਟਾਈਮ ਨਹੀਂ ਲੈਣਾ ਹੈਗਾ ਮੈਂ।
Mangat ਸਾਹਿਬ, ਇੱਥੇ ਨਾ ਤਿੰਨ ਹਜ਼ਾਰ ਤੋਂ ਉੱਪਰ ਟਾਈਟਲ ਇਸ ਵੇਲੇ ਅਵੇਲੇਬਲ ਨੇ। ਵੈਸੇ ਸਾਢੇ ਛੇ ਹਜ਼ਾਰ ਤੋਂ ਵੱਧ ਅਸੀਂ ਪਬਲੀਕੇਸ਼ਨ ਕਰ ਚੁੱਕੇ ਹਾਂ।
ਹਾਂਜੀ।
ਤਿੰਨ ਹਜ਼ਾਰ ਤੋਂ ਵੱਧ ਇੱਥੇ ਟਾਈਟਲ ਅਵੇਲੇਬਲ ਨੇ, ਬਹੁਤ ਸਾਰੇ ਸੇਲ ਵੀ ਹੋ ਚੁੱਕੇ ਨੇ, ਲੋਕ ਲੈ ਕੇ ਵੀ ਗਏ ਨੇ। ਹਰ ਇੱਕ ਟਾਈਟਲ ਦੀਆਂ ਪੰਜ ਪੰਜ ਸੱਤ ਸੱਤ ਕਿਤਾਬਾਂ ਵੀ ਨੇ, ਔਰ ਜਿਹੜੀਆਂ ਨਹੀਂ ਹੁੰਦੀਆਂ ਅਸੀਂ ਡੇਲੀ ਕੋਰੀਅਰ ਭੇਜ ਦਿੰਦੇ ਹਾਂ, ਬਾਈ ਪੋਸਟ ਸਰੀ ਤੋਂ ਆ ਰਹੀਆਂ ਜਾਂ ਇੰਡੀਆ ਤੋਂ ਭੇਜੀ ਜਾਂਦੇ ਨੇ।
ਹਾਂਜੀ
ਸੋ
ਹਾਂਜੀ। ਨਹੀਂ, ਬਹੁਤ ਅੱਛਾ ਜੀ, ਬਹੁਤ ਅੱਛਾ ਅਤੇ ਬਹੁਤ ਅੱਛਾ ਉਪਰਾਲਾ ਹੈਗਾ।
ਭਾਈ ਲਾ ਦਿਓ ਪਏ। ਹਾਂਜੀ,
ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਦਰਸ਼ਕੋ ਕਿਤਾਬਾਂ ਦਿਖਾਉਣਾ ਵੀ ਆ ਅਤੇ ਨਾਲ ਦੀ ਨਾਲ ਆਪਾਂ ਗੱਲ ਵੀ ਕਰਦੇ ਚੱਲਾਂਗੇ ਅਤੇ ਗੁਲਾਟੀ ਸਾਹਿਬ ਤੁਹਾਨੂੰ ਨਾਲ ਦੀ ਨਾਲ ਦੱਸਦੇ ਵੀ ਰਹਿਣਗੇ। ਸੋ ਆਹ ਦੇਖੋ, ਤੋ ਆਹ ਜਿਹੜੀਆਂ ਕਿਤਾਬਾਂ ਹੈਗੀਆਂ, ਤੋ ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਨਾ ਕਿਤਾਬਾਂ, ਇਹ ਸਾਰੀਆਂ ਕਿਤਾਬਾਂ ਵਾਰਤਕ ਦੀਆਂ ਹਨ, ਤੋ ਜਿਹਦੇ ਵਿੱਚ ਤੁਹਾਨੂੰ ਮਤਲਬ ਜਿੱਦਾਂ ਮੋਟੀਵੇਸ਼ਨਲ ਜਿਹੜੀਆਂ ਬੁੱਕਸ ਨੇ ਉਹ ਮਿਲਣਗੀਆਂ।
ਤੁਸੀਂ ਹੱਥ ਲਾਉਂਦੇ ਜੀ। ਹਾਂਜੀ, ਤੇਰੇ ਹਿਸਾਬ ਨਾਲ ਮਿਸ ਕਰਦੇ।
ਸੋ ਇੱਧਰ ਦੇਖੋ, ਆਹ ਜਿਹੜੇ ਹੈਗੇ ਨੇ ਇਹ ਕੁਛ ਟਾਈਟਲ ਪਏ ਨੇ, ਤਾਂ ਜਿਹਦੇ ਵਿੱਚ ਪੋਇਟਰੀ ਵੀ ਹੈਗੀ ਆ। ਤਾਂ ਇੱਧਰ ਜਿਹੜੀਆਂ ਕਿਤਾਬਾਂ ਨੇ ਉਹ ਰਲੀਆਂ ਮਿਲੀਆਂ ਕਿਤਾਬਾਂ ਨੇ ਅਤੇ ਜਿਹਦੇ ਵਿੱਚ ਸਾਇੰਸ ਨਾਲ ਸੰਬੰਧਿਤ ਵੀ ਨੇ, ਸਾਇੰਸ ਫਿਕਸ਼ਨ ਵੀ ਹੈਗੀ ਆ ਅਤੇ ਹੋਰ ਬਹੁਤ ਸਾਰੀਆਂ ਕਿਤਾਬਾਂ ਨੇ। ਅਤੇ ਆਹ ਦੇਖੋ, ਤੋ ਇੱਧਰ ਵੀ ਦੇਖੋ, ਤੋ ਇਹਦੇ ਵਿੱਚ ਸਫ਼ਰਨਾਮੇ ਵੀ ਨੇ, ਨੋਵਲ ਵੀ ਨੇ, ਕਹਾਣੀਆਂ ਵੀ ਨੇ। ਤੋ ਆਹ ਜਿਹੜੀਆਂ ਕਿਤਾਬਾਂ ਨੇ ਸਾਰੀਆਂ ਜਿਵੇਂ ਇਹ ਕਹਾਣੀਆਂ ਨੇ, ਇਹਦੇ ਵਿੱਚ ਸਾਡੇ ਕੈਨੇਡਾ ਦੇ ਰਾਈਟਰ ਵੀ ਹਨ ਅਤੇ ਪੰਜਾਬ ਦੇ ਤਾਂ ਹਨ ਹੀ, ਅਤੇ ਸਾਰੀਆਂ ਫੇਮਸ ਜਿਹੜੇ ਕਹਾਣੀ ਸੰਗ੍ਰਹਿ ਨੇ ਉਹ ਇੱਥੇ ਪਏ ਨੇ। ਸੋ ਆਹ ਸਫ਼ਰਨਾਮੇ ਨੇ, ਕੁਛ ਕੁਛ ਹੋਰ ਕਿਤਾਬਾਂ ਨੇ, ਆਹ ਦੇਖੋ ਇੱਧਰ। ਅਤੇ ਇੱਧਰ ਜੇ ਆਪਾਂ ਚੱਲਦੇ ਹਾਂ ਤਾਂ ਇੱਧਰ ਜਿਹੜੇ ਹੈਗੇ ਨੇ ਆਹ ਕੁਛ ਕਿਤਾਬਾਂ ਪਈਆਂ ਨੇ ਅਤੇ ਆਹ ਨਾਵਲ ਨੇ ਸਾਰੇ, ਆਹ ਸਾਰੇ ਨਾਵਲ ਨੇ।
ਆਹ ਦੇਖੋ, ਤੇ ਆਹ ਵੀ ਨਾਵਲ ਨੇ।
ਤੁਹਾਡਾ ਸ਼ੁਭ ਨਾਮ? ਤੁਹਾਡਾ ਸ਼ੁਭ ਨਾਮ ਕੀ ਹੈ? ਤੁਹਾਡਾ ਨਾਮ ਕੀ ਹੈ? ਮੇਰਾ ਨਾਮ ਅਮਰਜੀਤ ਸਿੰਘ। ਤੁਹਾਡਾ ਨੰਬਰ ਲੈ ਲਾਂ ਫਿਰ ਮੈਂ ਤੁਹਾਨੂੰ ਇਸ ਹਾਂਜੀ, ਜ਼ਰੂਰ।
ਇਸ
ਜਦੋਂ ਅਗਲੇ ਸਾਲ ਆਏ ਐਕਚੁਅਲੀ ਮੈਂ ਐਤਕੀ ਮਿਸ ਕਰ ਗਿਆ, ਅੱਗੇ ਤਾਂ
ਮੈਂ ਤੁਹਾਨੂੰ ਦੱਸ
ਸੋ ਦੋਸਤੋ, ਆਪਾਂ ਬੁੱਕ ਪ੍ਰਦਰਸ਼ਨੀ ਤੋਂ ਬਾਅਦ, ਕਿਤਾਬਾਂ ਦੀ ਜਿਹੜੀ ਪ੍ਰਦਰਸ਼ਨੀ ਲੱਗੀ ਹੋਈ ਸੀ, ਉਸ ਤੋਂ ਬਾਅਦ ਆਪਾਂ ਘਰ ਆ ਗਏ ਹਾਂ। ਤੋ ਮੈਂ ਵੀ ਕੁਛ ਕਿਤਾਬਾਂ ਖਰੀਦੀਆਂ ਨੇ। ਸੋ ਕਿਤਾਬਾਂ ਆਪਾਂ ਆਉਣ ਵਾਲੇ ਕਿਸੇ ਬਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਕਿ ਮੈਂ ਕਿਹੜੀਆਂ-ਕਿਹੜੀਆਂ ਕਿਤਾਬਾਂ ਖਰੀਦ ਕੇ ਲਿਆਇਆ। ਸੋ ਇਹ ਜਿਹੜੀ ਕਿਤਾਬਾਂ ਦੀ ਸੇਲ ਹੈ, ਇਹ ਸਿਰਫ ਸਤਾਈ ਤਰੀਕ ਤੱਕ ਹੈ, ਕਿਉਂਕਿ ਮੈਂ ਤੁਹਾਨੂੰ ਇਸ ਕਰਕੇ ਦੱਸ ਰਿਹਾ ਕਿ ਜਦੋਂ ਆਪਾਂ ਭਾਰਤ ਜਾਂਦੇ ਹਾਂ ਤਾਂ ਅੱਜ ਕੱਲ੍ਹ ਜਿਹੜਾ ਏਅਰਲਾਈਨਾਂ ਨੇ ਜਿਹੜਾ ਵੇਟ ਆ ਉਹਦੇ ਤੇ ਬੜੀ ਰਿਸਟ੍ਰਿਕਸ਼ਨਸ ਲਾਈਆਂ ਹੋਈਆਂ ਨੇ। ਕਿਤਾਬਾਂ ਭਾਰੀਆਂ ਹੁੰਦੀਆਂ ਨੇ, ਹਰੇਕ ਕਿਤਾਬ ਅੱਧੇ ਕਿੱਲੋ ਜਾਂ ਕਿੱਲੋ ਦੀ ਹੁੰਦੀ ਹੈ। ਸੋ ਤੁਸੀਂ ਜ਼ਿਆਦਾ ਵਜ਼ਨ ਨਹੀਂ ਲਿਆ ਸਕਦੇ, ਤੋਂ ਹੱਦ ਤੁਸੀਂ ਪੰਜ ਸੱਤ ਕਿਤਾਬਾਂ ਲਿਆ ਸਕਦੇ ਆ। ਇੱਥੇ ਆ ਭਾਵੇਂ ਤੁਸੀਂ ਸੌ ਕਿਤਾਬ ਖਰੀਦ ਲਓ, ਠੀਕ ਹੈ, ਤੁਹਾਡਾ ਜੇ ਤੁਸੀਂ ਸੌ ਕਿਤਾਬ ਖਰੀਦਦੇ ਆ, ਮੇਰਾ ਜਿਹੜਾ ਔਸਤ ਹੈਗਾ ਮੈਂ ਮਹੀਨੇ ਸਾ ਮਹੀਨੇ 'ਚ ਇੱਕ ਕਿਤਾਬ ਜਾਂ ਕਹਿ ਲਓ ਵੀ ਸਾਲ ਦੇ ਵਿੱਚ ਮੈਂ ਮੈਕਸੀਮਮ ਪੰਦਰਾਂ ਜਾਂ ਵੀਹ ਕਿਤਾਬਾਂ ਪੜ੍ਹਦਾ। ਕਈ ਵਾਰ ਚੌਵੀ ਵੀ ਹੋ ਜਾਂਦੀਆਂ ਨੇ, ਡਿਪੈਂਡ ਕਰਦਾ ਮਤਲਬ ਕਿਤਾਬ ਦਾ ਸਾਈਜ਼ ਕੀ ਹੈ। ਤੇ ਮਹੀਨੇ ਦੇ ਵਿੱਚ ਮੈਂ ਇੱਕ ਜਾਂ ਦੋ ਕਿਤਾਬਾਂ ਨੇ ਜਿਹੜੀਆਂ ਉਹ ਪੜ੍ਹ ਲੈਂਦਾ। ਸੋ ਇਸ ਕਰਕੇ ਜੇ ਤੁਸੀਂ ਕਿਤਾਬਾਂ ਫਰਜ਼ ਕੀਤਾ ਚੌਵੀ ਕਿਤਾਬਾਂ ਲੈ ਲੈਂਦੇ ਹੋ ਤਾਂ ਤੁਹਾਡੇ ਕੋਲ ਦੋ ਸਾਲ ਦਾ ਜਿਹੜਾ ਹੈਗਾ ਉਹ ਮੈਟਰ ਹੈ ਜਿਹੜਾ ਉਹ ਆ ਜਾਂਦਾ। ਸੋ ਮੈਂ ਜਿਹੜੀ ਇੱਥੇ ਸੇਲ ਦੇਖੀ ਤਾਂ ਹਰ ਤਰ੍ਹਾਂ ਦੀਆਂ ਕਿਤਾਬਾਂ ਸੀ ਤੇ ਮੈਨੂੰ ਬਹੁਤ ਚੰਗੀ ਲੱਗੀ। ਤੋ ਮੈਂ ਤੁਹਾਡੇ ਤੋਂ ਇਹ ਆਸ ਰੱਖਦਾ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਜੇ ਤੁਹਾਡੇ ਕੋਲ ਐਡੇ ਸੋਹਣੇ ਸੋਹਣੇ ਘਰ ਨੇ ਤਾਂ ਇੱਕ ਬੁੱਕ ਸ਼ੈਲਫ ਤੁਸੀਂ ਆਪਣੇ ਕਿਤਾਬਾਂ ਦੀ ਜ਼ਰੂਰ ਲਾਓਗੇ। ਇੱਕ ਇੰਗਲਿਸ਼ ਦੀਆਂ ਕਿਤਾਬਾਂ ਦੀ ਲਾ ਲਓ, ਇੱਕ ਪੰਜਾਬੀ ਦੀਆਂ ਕਿਤਾਬਾਂ ਦੀ ਲਾ ਲਓ, ਹਿੰਦੀ ਪੜ੍ਹਦੇ ਹੋ ਤਾਂ ਹਿੰਦੀ ਦੀਆਂ ਕਿਤਾਬਾਂ ਦੀ ਲਾ ਲਓ। ਤਾਂ ਉਹਦੇ ਨਾਲ ਨਾਲੇ ਤਾਂ ਤੁਹਾਡੇ ਬੱਚਿਆਂ ਨੂੰ ਪੜ੍ਹਨ ਦੀ ਆਦਤ ਪਊਗੀ ਤੇ ਨਾਲੇ ਤੁਹਾਡਾ ਜਿਹੜਾ ਵਿਹਲਾ ਵਕਤ ਹੈ, ਬਜਾਏ ਇਸ ਦੀ ਕਿ ਤੁਸੀਂ ਸ਼ਰਾਬ ਪੀਵੋ ਜਾਂ ਦੋਸਤਾਂ ਮਿੱਤਰਾਂ ਕੋਲ ਇੱਧਰ ਉੱਧਰ ਜਾਵੋ ਜਾਂ ਤੁਸੀਂ ਸਟੋਰਾਂ 'ਚ ਘੁੰਮੋ, ਤੁਸੀਂ ਆਪਣੀ ਕਿਤਾਬ ਚੱਕੋ ਤੇ ਪੜ੍ਹੋ। ਤੁਹਾਡਾ ਜਿਹੜਾ ਗਿਆਨ ਹੈ ਉਹਦੇ ਵਿੱਚ ਵਾਧਾ ਹੋਵੇਗਾ।
ਤੇ ਤੁਹਾਨੂੰ ਮਤਲਬ ਜਿੱਦਾਂ ਬਹੁਤ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਮਿਲੇਗੀ, ਤੁਹਾਡਾ ਵਕਤ ਵੀ ਵਧੀਆ ਪਾਸ ਹੋਵੇਗਾ ਤੇ ਚੰਗੀਆਂ ਆਦਤਾਂ ਬਣਨਗੀਆਂ, ਤੁਹਾਡੀ ਪਰਸਨੈਲਿਟੀ ਦੇ ਵਿੱਚ ਨਿਖਾਰ ਆਵੇਗਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੈ ਕੇ ਆਉਂਦੀਆਂ ਨੇ ਕਿਤਾਬਾਂ। ਸਿਹਤ ਨਾਲ ਸੰਬੰਧਿਤ ਕਿਤਾਬਾਂ, ਫੂਡ ਨਾਲ ਸੰਬੰਧਿਤ ਕਿਤਾਬਾਂ, ਸਫ਼ਰਨਾਮਿਆਂ ਨਾਲ ਸੰਬੰਧਿਤ, ਮੋਟੀਵੇਸ਼ਨਲ ਕਿਤਾਬਾਂ, ਹਰ ਤਰ੍ਹਾਂ ਦੀਆਂ ਕਿਤਾਬਾਂ ਨੇ। ਤੁਸੀਂ ਕੋਈ ਵੀ ਕਿਤਾਬ ਹੈ ਜਿਹੜੀ ਉਹ ਪੜ੍ਹਨੀ ਸ਼ੁਰੂ ਕਰੋ, ਜਿੱਦਾਂ ਦਾ ਵੀ ਤੁਹਾਡਾ ਸ਼ੌਂਕ ਹੈ, ਤੁਹਾਡਾ ਸਪੋਰਟਸ ਦਾ ਸ਼ੌਂਕ ਹੈ, ਤੁਹਾਨੂੰ ਫਿਲਾਸਫੀ ਦਾ ਸ਼ੌਂਕ ਹੈ, ਤੁਹਾਨੂੰ ਹਿਸਟਰੀ ਪੜ੍ਹਨ ਦਾ ਸ਼ੌਂਕ ਹੈ, ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦੀ ਕਿਤਾਬ ਹੈ ਜਿਹੜੀ ਉਹ ਖਰੀਦ ਕੇ ਆਪਣੇ ਘਰਾਂ 'ਚ ਰੱਖੋ। ਤੇ ਦੂਸਰਾ ਮੈਂ ਇੱਕ ਬੇਨਤੀ ਇਹ ਕਰੂੰਗਾ ਕਿ ਆਪਣੇ ਲੋਕਲ ਰਾਈਟਰਸ ਨੇ ਜਿਹੜੇ ਸਥਾਨਕ ਲੇਖਕ, ਉਹਨਾਂ ਬਾਰੇ ਜ਼ਰੂਰ ਤੁਸੀਂ ਜਾਣਕਾਰੀ ਇਕੱਠੀ ਕਰੋ ਕਿ ਉਹ ਨਾਵਲ ਲਿਖਦੇ ਨੇ, ਕਹਾਣੀ ਲਿਖਦੇ ਨੇ, ਸਫ਼ਰਨਾਮੇ ਲਿਖਦੇ ਨੇ। ਤੇ ਜਿਹੜਾ ਵੀ ਤੁਹਾਡਾ ਸ਼ੌਂਕ ਹੈ ਤਾਂ ਉਹਨਾਂ ਦੀਆਂ ਕਿਤਾਬਾਂ ਜ਼ਰੂਰ ਲੈ ਕੇ ਪੜ੍ਹੋ। ਸੋ ਹਰੇਕ ਕਿਤਾਬ ਤੇ ਨੰਬਰ ਹੁੰਦਾ, ਨਹੀਂ ਨੰਬਰ ਹੁੰਦਾ ਤਾਂ ਸਾਡੇ ਕੋਲ ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਫੇਸਬੁੱਕ ਹੈਗੀ ਹੈ, WhatsApp ਹੈਗੀ ਹੈ, ਤੇ ਹਰੇਕ ਰਾਈਟਰ ਦਾ ਕਿਤੇ ਨਾ ਕਿਤੇ ਅਕਾਊਂਟ ਹੁੰਦਾ। ਤੇ ਤੁਸੀਂ ਜਾਓ, ਅੱਜ ਕੱਲ੍ਹ ਫੋਨ ਨੇ ਜਿਹੜੇ ਫ੍ਰੀ ਨੇ, ਫੋਨ ਕਾਲ ਕਰੋ ਤੇ ਤੁਸੀਂ ਉਹਨਾਂ ਦੀਆਂ ਕਿਤਾਬਾਂ ਲੈ ਕੇ ਜ਼ਰੂਰ ਪੜ੍ਹੋ। ਸੋ ਉਮੀਦ ਕਰਦਾ ਹਾਂ ਤੁਹਾਨੂੰ ਦੋਸਤੋ ਕਿਤਾਬਾਂ ਬਾਰੇ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਸੋ Major Mangat ਨੂੰ ਦਿਓ ਫਿਰ ਆਗਿਆ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।